ਕਿਉਂਕਿ ਉਹ ਭੈਣ ਆ ਨਾ, ਤੇ ਭੈਣ ਨਾ ਮਾਂ ਦਾ ਦੂਜਾ ਰੂਪ ਹੁੰਦੀ ਆ।
ਕੋਈ ਨੀ,
ਤੇ ਮੈਂ ਭਲਾ ਕੀ ਗਲਤ ਕਿਹਾ ਮੈਂ? ਨਾਲੇ ਮੈਂ ਹੋਰ ਕਿਹਨੂੰ ਕਹੂੰਗਾ?
ਕੋਈ ਨਹੀਂ ਪੁੱਤ, ਤੈਨੂੰ ਫੋਨ ਚਾਹੀਦਾ, ਤੈਨੂੰ ਫੋਨ ਲੈ ਦਾਂਗੇ।
ਕੋਈ ਨਾ ਦੀਦੀ, ਮੈਂ ਨਾ ਜੈਲਦਾਰਾਂ ਨੂੰ ਨਾ।
ਹਾਏ ਰੱਬਾ, ਤੂੰ ਵੀ ਕਿੱਥੇ ਫਸਾਤਾ। ਇੱਕ ਤਾਂ ਸਿਲੰਡਰ ਖਤਮ ਹੋਇਆ ਪਿਆ, ਭੈਣ ਕਹਿੰਦੀ ਲੱਕੜਾਂ ਲਈ ਚੱਲ ਚੁੱਲ੍ਹਾ ਬਾਲ ਲਾਂਗੇ। ਹੁਣ ਮੈਨੂੰ ਆਏ ਆ ਕੋਈ ਖੇਤ ਵਾਲਾ ਨਾ ਦੇਖ ਲੈ, ਕਿਤੇ ਗਲ ਪੈ ਜੇ। ਕੱਲੀ ਕਹਿ ਰਹੀ ਕੁੜੀ ਆ, ਚੱਲ ਕੇਰਾਂ ਚੁੱਲ੍ਹੇ ਜੋਗੀਆਂ ਤਾਂ ਲਿਆਣੀਆਂ ਪੈਣੀਆਂ। ਤੂੰ ਵੀ ਰੱਬਾ ਗਰੀਬਾਂ ਦਾ ਪੂਰਾ ਇਮਤਿਹਾਨ ਲੈਣਾ। ਤੋੜ ਤੋੜ ਕੇ ਬਚਾ ਲਾਂਗੇ, ਖੁਸ਼ ਹੋ ਜੂਗੀ ਭੈਣ। ਬਾਕੀ ਉਹ ਚੱਕ ਲੈਣੀ।
ਹਾਂ ਹਾਂ ਦੀਦੀ, ਠੀਕ ਆ, ਮੈਂ ਆ ਜਾਊਂਗੀ। ਸ਼ੁਕਰ ਹੈ, ਅੱਜ ਤਾਂ ਜਿਹੜੀ ਸਬਜ਼ੀ ਬਚੀ ਸੀ ਦੀਦੀ ਨੇ ਮੈਨੂੰ ਪਾਤੀ, ਭੈਣ ਨੂੰ ਸੌਖਾ ਹੋ ਜਾਊਗਾ। ਨਹੀਂ ਤਾਂ ਅੱਜ ਫੇਰ ਰੋਟੀ ਚਾਰ ਨਾਲ ਹੀ ਖਾਣੀ ਪੈਂਦੀ। ਅੱਛਾ, ਰੱਜ ਕੇ ਰੋਟੀ ਤਾਂ ਖਾ ਲਾਂਗੇ ਸਾਰੇ ਜਾਣੇ ਅਸੀਂ। ਨਾਲੇ ਸਾਡਾ ਨਿੱਕਾ ਤਾਂ ਪਨੀਰ ਚਾਹ ਕੇ ਖਾਂਦਾ, ਵਿਚਾਰਾ ਖੁਸ਼ ਹੋ ਜਾਊਗਾ। ਉਹ ਤਾਂ ਨਹੀਂ ਉਹਨੂੰ ਬਣਾ ਕੇ ਦੇ ਸਕਦੀ, ਚਲ ਇਹ ਤਾਂ ਖਾ ਲੂ, ਅਸੀਂ ਤਾਂ ਘੱਟ ਖਾ ਲਾਂਗੇ, ਉਹ ਖਾ ਲੂਗਾ ਰੱਜ ਕੇ।
ਲੈ ਚੱਲ, ਤਾਂ ਕਰਤਾ ਸਾਫ। ਇੱਥੇ ਬਣਾਉਣੇ ਆ ਚੁੱਲ੍ਹਾ। ਹੋਰ ਸਿਲੰਡਰ ਜਿਹਾ ਵੀ ਅੱਜ ਹੀ ਮੁੱਕਣਾ ਸੀਗਾ ਸਿਆਪਾ।
ਭੈਣੇ,
ਹਾਂ ਦੀਪੀ, ਆ ਗਈ?
ਮੈਂ ਤਾਂ ਆ ਗਈ, ਇੱਧਰ ਆਈ।
ਲੱਕੜਾਂ ਲਿਆਂਦੀਆਂ ਨੇ?
ਹਾਂ ਲਿਆਂਦੀਆਂ, ਉਹੀ ਲਹਾਈ।
ਆ ਗਈ। ਲੈ ਦੀਪੀ, ਪਾਣੀ ਪੀ ਲੈ।
ਪਾਣੀ ਬਣਾ ਲਿਆ ਸੀਗਾ ਚੁੱਲ੍ਹਾ ਦਾ।
ਚੁੱਲ੍ਹਾ ਜਿਹਾ ਤਾਂ ਬਣਾ ਲਿਆ, ਤੈਨੂੰ ਤਾਂ ਲੱਕੜਾਂ ਹੀ ਮਾਸਾ ਕੁ ਮਿਲੀਆਂ ਨੇ।
ਭੈਣੇ ਕੀ ਕਰਾਂ, ਖੇਤਾਂ 'ਚ ਪਤਾ ਝੋਨੇ ਬੀਜੇ ਪਏ ਨੇ, ਮੀਂਹ ਕਣੀ ਦਾ ਟਾਈਮ ਆ। ਮੈਂ ਕਿਹਾ ਚੱਲ ਜਿਹੜੀਆਂ ਮਿਲਦੀਆਂ ਲੈ ਚੱਲ, ਕੇਰਾ ਰੋਟੀ ਤਾਂ ਖਾ ਲਾਂਗੇ ਬਣਾ ਕੇ।
ਹਾਏ, ਚਲੋ ਉਹ ਤਾਂ ਤੇਰੀ ਗੱਲ ਸਿਆਣੀ ਆ।
ਹੋਰ ਤੇ ਉਹ ਕਿੱਧਰ ਗਿਆ ਨਿੱਕਾ?
ਨਿੱਕਾ ਤਾਂ ਘਰੇ ਨਹੀਂ ਆਇਆ, ਤਾਂ ਤੜਕੇ ਦਾ ਗਿਆ ਨੇ।
ਆਇਆ ਨਹੀਂਗਾ?
ਨਾ।
ਚਲ ਆ ਜਾਊਗਾ, ਤੁਰਿਆ ਫਿਰਦਾ ਹੋਊਗਾ ਇੱਧਰ।
ਹਾਂ, ਉਹ ਇੱਧਰ ਕਿਤੇ ਯਾਰਾਂ ਦੋਸਤਾਂ ਕੋਲ ਬਹਿ ਗਿਆ।
ਪਰ ਉਹਨੂੰ ਕਹਿ ਦਿਆ ਕਰ ਭੈਣੇ ਵੀ ਟਾਈਮ ਨਾਲ ਘਰੇ ਆ ਜੇ। ਤੈਨੂੰ ਪਤਾ ਜਦੋਂ ਇਕੱਠੇ ਬਹਿੰਦੇ ਆ ਉਦੋਂ ਜੀ ਲੱਗਦਾ।
ਨਹੀਂ ਭੈਣ, ਕਿੱਥੇ?
ਗਗਨ ਆ ਗਈ।
ਆ ਜਾ ਗਗਨ। ਆਏ ਨੀ,
ਗਗਨ ਵੀ ਆ ਗਈ ਭੈਣੇ।
ਲੈ ਭੈਣੇ, ਇਹ ਚ ਮਟਰ ਪਨੀਰ ਆ ਭੈਣੇ।
ਕੀ ਹੈ ਗਗਨ ਇਹ ਚ?
ਲੈ
ਭੈਣੇ ਹੈਗਾ ਤਾਂ ਥੋੜਾ ਜਿਹਾ, ਆਪਣੇ ਨਾ ਨਿੱਕੇ ਵਾਸਤੇ ਰੱਖ ਲਾਂਗੇ, ਉਹ ਖਾ ਲੂਗਾ।
ਹਾਂ
ਬਾਹਲਾ ਖੁਸ਼ ਹੋ ਕੇ ਖਾਂਦਾ ਉਹ। ਆਪਾਂ ਤਾਂ ਚਾਰ ਨਾਲ ਹੀ ਖਾ ਲਾਂਗੇ, ਹਨਾ?
ਨਾਲੇ ਆਇਆ
ਕੋਈ ਫੰਕਸ਼ਨ ਫੰਕਸ਼ਨ ਸੀ ਉਹਨਾਂ ਕੇ?
ਹਾਂ ਭੈਣੇ, ਉਹਨਾਂ ਦੇ ਨਾ ਅੱਜ ਪੰਜੀਰੀ ਲੈ ਕੇ ਆਏ ਸੀਗੇ।
ਹੈ ਹੀ ਨਹੀਂ।
ਹਾਂ
ਕੀ ਨਾ ਕਿ ਵੱਡੇ ਜੈਲਦਾਰਾਂ ਦੇ?
ਫਿਰ ਤੂੰ ਐਂ ਦੱਸ, ਤੂੰ ਤਾਂ ਉੱਥੇ ਖਾ ਲਿਆ ਸੀ ਨਾ ਕੁਛ, ਸਵੇਰ ਦੀ ਐਂ ਗਈ ਆਂਗੀ।
ਹਾਂ ਭੈਣੇ, ਹਾਂ ਹਾਂ ਭੈਣੇ, ਮੈਂ ਖਾ ਲਿਆ ਸੀ। ਤੂੰ ਆਹ ਸੰਭਾਲ ਕੇ ਰੱਖ ਦੀ ਨਿੱਕੇ ਵਾਸਤੇ।
ਗਗਨ
ਕੀ ਹੋ ਗਿਆ?
ਸਹੁੰ ਖਾ ਮੇਰੀ।
ਨਹੀਂ ਭੈਣੇ, ਮੈਂ ਖਾ ਲਈ ਸੀ ਰੋਟੀ, ਤੂੰ ਆਹ ਰੱਖ ਦੀ।
ਚੱਲ ਕੋਈ ਨਾ, ਤੂੰ ਐਵੇਂ ਨਾ ਟੈਨਸ਼ਨ ਲਿਆ ਕਰ। ਜਿਹਦੇ ਕੋਲੇ ਮਾਵਾਂ ਵਰਗੀ ਭੈਣ ਹੋਵੇ ਉਹ ਭਲਾ ਭੁੱਖੀਆਂ ਰਹਿਣਗੀਆਂ? ਨਾਲ ਤੂੰ ਸਵੇਰੇ ਸਾਨੂੰ ਖਵਾ ਕੇ ਤਾਂ ਭੇਜ ਦਿੰਦੀ ਆ ਕੰਮ ਤੇ, ਸਾਨੂੰ ਤਾਂ ਉਸੇ 'ਚ ਹੀ ਰੱਜ ਆ ਜਾਂਦਾ ਗਾ।
ਹੋਰ ਕੀ
ਚੱਲ ਮੇਰੀ ਗੱਲ ਸੁਣੋ, ਅੰਦਰ ਬਹਿ ਜਾਓ, ਮੈਂ ਤੁਹਾਨੂੰ ਚਾਹ ਦੀ ਘੁੱਟ ਧਰ ਕੇ ਦੇਣੀ ਹੈ। ਚੰਗਾ
ਭੈਣੇ, ਪਰ ਨਿੱਕੇ ਵਾਸਤੇ ਦੁੱਧ ਹੈਗਾ?
ਪਿਆ ਮਾੜਾ ਜਾ, ਕੋਈ ਨਹੀਂ, ਤੂੰ ਆ ਜਾ, ਤੂੰ ਚਾਹ ਪੀ ਲੈ। ਕੋਈ ਨਹੀਂ, ਜਦੋਂ ਨਿੱਕਾ ਆਊਗਾ ਉਦੋਂ ਮੈਂ ਲੈ ਆਉਂਗੀ ਦੁਕਾਨੋਂ। ਚਲਾ ਚੱਲੀਏ, ਅੰਦਰ ਬੈਠੋ।
ਚੱਲ ਠੀਕ ਹੈ।
ਹੋਰ
ਪਤਾ ਨਹੀਂ ਕਦੋਂ ਕਾਊਗਾ। ਦੇਖੀ ਉਹਨੂੰ ਕਹਿ ਦਿਆ ਕਰ ਜਦੋਂ ਤੇਰੇ ਕੋਲੋਂ ਜਾਂਦਾ ਹੁੰਦਾ ਵੀ ਟਾਈਮ ਨਾਲ ਘਰੇ ਵੜ ਜਾ ਕਰ, ਅਸੀਂ ਵੀ ਉਹਦਾ ਆ ਕੇ ਮੂੰਹ ਦੇਖਣਾ ਹੁੰਦਾਗਾ।
ਬਥੇਰਾ ਕਹਿਣੀ ਆ, ਉਹ ਕਿੱਥੇ ਮੰਨਦਾ ਗਾ।
ਉਹਨੂੰ ਦੇਖ ਕੇ ਤਾਂ ਸਾਰੀ ਥਕਾਵਟ ਉਤਰ ਜਾਂਦੀ ਹੈ ਸਾਡੀ, ਉਹ ਤੋਂ ਬਿਨਾਂ ਹੈ ਕੀ ਆਪਣੇ ਕੋਲੇ। ਟਾਈਮ ਨਾਲ ਘਰੇ ਵੜ ਜਾ ਕਰ। ਨਿਕਾ
ਆਏ,
ਕੀ ਹੋ ਗਿਆ ਭੈਣੇ?
ਕੁਛ ਨਹੀਂ, ਬਸ ਟਿੰਕੇ ਬੇ ਤੈਨੂੰ ਕਿੰਨੀ ਵਾਰੀ ਕਿਹਾ, ਸਹੀ ਕਹਿੰਦੀ ਉਹ, ਟਾਈਮ ਨਾ ਆ ਜਾਇਆ ਕਰ ਘਰੇ।
ਪਹਿਲਾਂ ਮੇਰੀ ਗੱਲ ਸੁਣ, ਮੈਨੂੰ ਭੈਣੇ ਫੋਨ ਚਾਹੀਦਾ।
ਕੀ
ਫੋਨ ਚਾਹੀਦਾ ਆ? ਰੋਟੀ ਖਾ ਲਾ।
ਮੈਂ ਨਹੀਂ ਖਾਣੀ ਰੋਟੀ।
ਬੇ ਕਮਲੇ, ਤੇਰੇ ਵਾਸਤੇ ਤਾਂ ਪਨੀਰ ਲੈ ਕੇ ਆਈ ਹੈ ਗਗਨ।
ਮੈਂ ਜਦੋਂ ਕਹਿ ਤਾਂ ਨਹੀਂ ਖਾਣੀ, ਚਾਹੇ ਪਨੀਰ ਹੋਵੇ ਕੁਛ ਮਰਜ਼ੀ ਹੋਵੇ, ਮੈਨੂੰ
ਤੈਨੂੰ ਪਤਾ
ਪੁੱਤ ਬਣ ਬੇ, ਪੁੱਤ ਬਣ ਕੇ ਖਾ ਲੈ।
ਫੋਨ ਲੈ ਕੇ ਦਿਓ।
ਮੇਰੀ ਮੇਰੀ ਗੱਲ ਸੁਣ, ਜੈਲਦਾਰਾਂ ਕੇ ਫੰਕਸ਼ਨ ਸੀ।
ਮੈਂ ਨਹੀਂ ਖਾਣੀ ਰੋਟੀ। ਮੈਂ ਇਸ ਨੂੰ ਕਿਹਾ ਨਾ ਮੈਨੂੰ ਫੋਨ ਲੈ ਕੇ ਦੇ ਦਿਓ। ਉੱਥੇ ਕਾਲਜ 'ਚ ਸਾਰੇ ਸਾਰੇ ਮੁੰਡੇ ਆਪਦਾ ਫੋਨ ਲਈ ਫਿਰਦੇ ਹੁੰਦੇ ਆ।
ਪੁੱਤ ਤੈਂ ਤੜਕੇ ਦੀ ਰੋਟੀ ਖਾਧੀ ਹੋਈ ਆ, ਦੋ, ਦੋ ਬੁਰਕੀਆਂ ਤੋੜ ਲੈ ਲੈ, ਖਾ ਲੈ, ਖਾ ਲੈ ਪੁੱਤ ਫਿਰ।
ਨਿੱਕਾ ਮੇਰੀ ਗੱਲ ਸੁਣ, ਦੇਖੀ ਭੈਣ ਨੇ ਨਾ ਜਿਨ੍ਹਾਂ ਦੇ ਘਰੇ ਕੰਮ ਕਰਦੀ ਆ ਉਹਨਾਂ ਦੇ ਘਰੇ ਅੱਜ ਪੰਜੀਰੀ ਲੈ ਕੇ ਆਏ ਸੀ।
ਹੋਰ
ਉਹਨਾਂ ਨੇ ਨਾ ਡੋਲੂ ਭਰ ਕੇ ਪਨੀਰ ਦਾ ਦਿੱਤਾ। ਤੈਨੂੰ ਤਾਂ ਇੰਨਾ ਪਸੰਦ ਆ, ਰੋਜ਼ ਤਾਂ ਮੰਗਦਾ।
ਬਸ ਮੈਨੂੰ ਪਹਿਲਾਂ ਫੋਨ ਚਾਹੀਦਾ ਗਾ। ਤੁਹਾਨੂੰ ਪਤਾ ਮੈਨੂੰ ਕਿੰਨਾ ਔਖਾ ਹੁੰਦਾ ਗਾ, ਸਾਰੇ ਫੋਨ ਚਲਾਉਂਦੇ ਆਗੇ, ਮੇਰੇ ਕੋਲੇ ਫੋਨ ਨਹੀਂ ਹੈਗਾ ਗਾ।
ਹੁਣ
ਲੈ ਫੜਾ ਪਲੇਟ, ਲੈ ਗਗਨ ਧਰ ਦੇ ਅੰਦਰ, ਕੋਈ ਨਹੀਂ ਫੇਰ ਖਾ ਲੂਗਾ ਉਹ, ਹਜੇ ਇਹਦਾ ਮੂਡ ਠੀਕ ਨਹੀਂ ਹੈਗਾ।
ਪਰ ਨਹੀਂ ਨਹੀਂ, ਲੈ ਮੂਡ ਕਿਉਂ ਨੀ ਠੀਕ? ਲੈ ਨਿੱਕੇ ਤੂੰ ਖਾ, ਅਸੀਂ ਤਾਂ ਤੇਰੇ ਕਰਕੇ ਰੋਟੀ ਨਹੀਂ ਖਾਧੀ। ਅਸੀਂ ਕਿਹਾ ਪਹਿਲਾਂ ਨਿੱਕਾ ਖਾਊਗਾ, ਨਾਲੇ ਤੈਨੂੰ ਤਾਂ ਪਨੀਰ ਪਸੰਦ ਆ ਨਾ।
ਬਸ ਤੁਸੀਂ ਖਾ ਲਓ, ਮੈਂ ਤੁਹਾਨੂੰ ਕਹਿ ਤਾ ਨਾ ਮੈਨੂੰ ਫੋਨ ਲੈ ਕੇ ਦੇ ਦਿਓ ਬਸ।
ਟਿੰਕੇ, ਸਿਆਣਾ ਬਣ ਆ, ਤੈਨੂੰ ਤੂੰ ਆਪ ਸਿਆਣਾ ਦੱਸ, ਤੈਨੂੰ ਫੋਨ ਕਿੱਥੋਂ ਲੈ ਦਈਏ? ਇੰਨਾ ਮਹਿੰਗਾ ਤਾਂ ਫੋਨ ਆ। ਭੈਣਾਂ ਤੇਰੀਆਂ ਤਾਂ ਵਿਚਾਰੀਆਂ ਲੋਕਾਂ ਦੇ ਘਰਾਂ 'ਚ ਕੰਮ ਕਰਦੀਆਂ ਫਿਰਦੀਆਂ ਨੇ। ਪੁੱਤ, ਮੈਂ ਘਰ ਸਾਂਭਦੀ ਆ, ਤੈਨੂੰ ਪਤਾ ਇੰਨੀ ਆਪਣੀ ਆਈ ਚਲਾਈ ਵਾਸਤੇ ਪੈਸੇ ਹੁੰਦੇ ਨੇ, ਕਿੱਥੋਂ ਲੈ ਦਾਂਗੇ ਤੈਨੂੰ ਫੋਨ? ਤੈਨੂੰ ਐ ਪਤਾ ਅੱਜ ਪਿਛਲੇ ਮਹੀਨੇ ਤੇਰੀ ਕਿੰਨੀ ਫੀਸ ਭਰੀ ਆ ਕਾਲਜ ਦੀ? ਨਾਲੇ ਤੈਨੂੰ ਚੰਗਾ ਭਲਾ ਪਤਾ ਹੈ, ਆਪਣੇ ਸਿਰ ਤੇ ਛੱਤ ਨਹੀਂ ਕਮਲਿਆ। ਇਹ ਘਰ ਵੀ ਆਪਾਂ ਨੂੰ ਕਿਸੇ ਨੇ ਸਮਾਇਆ ਹੈਗਾ। ਔਰ ਨਾਲੇ ਐਂ ਵੀ ਨਹੀਂ, ਅਗਲਾ ਕਹਿੰਦਾ ਜੇ ਸਾਫ਼ ਸਫਾਈ ਕਰੋਗੇ ਤਾਂ ਹੀ ਇਸ ਘਰ 'ਚ ਰਹੋਗੇ। ਹੈਂ?
ਤੇ ਫਿਰ ਮੈਂ ਕਿਹੜਾ ਕੋਈ ਫਾਲਤੂ ਚੀਜ਼ ਮੰਗਦਾ? ਮੈਨੂੰ ਵੀ ਉਹਦੀ ਲੋੜ ਆ ਨਾ, ਮੇਰੀ ਪੜ੍ਹਾਈ ਹੁੰਦੀ ਆ ਤੇ ਨੋਟਸ ਆਉਂਦੇ ਆਗੇ। ਨਾਲੇ ਜੇ ਮੇਰੇ ਮਾਪਿਓ ਹੁੰਦੇ ਨਾ ਅੱਜ, ਤਾਂ ਇੰਨਾ ਮੈਥੋਂ ਕਦੇ ਨਹੀਂ ਕਹਾਉਣਾ ਸੀ ਉਹਨਾਂ ਨੇ। ਹੁਣ ਨੂੰ ਤਾਂ ਮੈਨੂੰ ਫੋਨ ਲੈ ਕੇ ਦੇ ਦਿੰਦੇ ਉਹ।
ਸਹੀ ਕਿਹਾ ਤੂੰ।
ਨਿਕਿਆ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਗੱਲ ਕਹਿੰਦੇ ਨੂੰ। ਮਾਂ ਪਿਓ ਦੀ ਕੱਲੀ ਤੈਨੂੰ ਲੋੜ ਨਹੀਂ ਸੀ, ਸਾਨੂੰ ਵੀ ਲੋੜ ਸੀ।
ਤੂੰ ਕੀ ਬੋਲ ਰਿਹਾ ਨਿੱਕੇ?
ਇਹਨੂੰ ਕੀ ਪਤਾ ਭੈਣੇ, ਇਹ ਤਾਂ ਨਿੱਕਾ ਗਾ ਨਾ ਜਿਹੜਾ ਇਹਨੇ ਆਪਦਾ ਘਰ ਖਰਾਬ ਕੀਤਾ। ਤੈਨੂੰ ਪਤਾ
ਤੈਨੂੰ ਪਤਾ ਆਪਦੀ ਜ਼ਿੰਦਗੀ ਖਰਾਬ ਕਰ ਲਈ ਇਹਨੇ ਆਪਣੇ ਪਿੱਛੇ।
ਆਪਦਾ ਹੱਸਦਾ ਖੇਡਦਾ ਪਰਿਵਾਰ ਛੱਡ ਕੇ ਆਈ ਆ। ਕਿਹਦੇ ਪਿੱਛੇ? ਆਪਣੇ ਪਿੱਛੇ।
ਕੋਈ ਨਹੀਂ ਦੀਪੀ, ਕਹਿ ਲੈਣ ਦੇ ਉਹਨੂੰ ਪੁੱਤ, ਅੱਜ ਸਿਆਣਾ ਹੋ ਗਿਆ ਨਾ।
ਇੱਕ ਤੂੰ ਫੋਨ ਪਿੱਛੇ, ਤੈਨੂੰ ਪਤਾ ਮੈਨੂੰ ਤਾਂ ਉਹਦੇ ਸਿਰ ਤੇ ਮਾਂ ਪਿਓ ਦੀ ਯਾਦ ਵੀ ਨਹੀਂ ਆਉਂਦੀ। ਸਾਰਾ ਦਿਨ ਮੂੰਹ 'ਚ ਹੱਥ ਰੱਖਦੀ ਆ। ਉਹਨੇ ਆਪਦੇ ਮੂੰਹ ਚੋਂ ਕੱਢ ਕੇ ਆਪਣੇ ਮੂੰਹ 'ਚ ਪਾਇਆ। ਤੂੰ ਦਸ ਵਾਰੀ ਸੋਚਿਆ ਕਰ ਇਹੋ ਜਿਹੀਆਂ ਗੱਲਾਂ ਕਰਨ ਲੱਗੇ।
ਜੇ ਉਹ ਨਾ ਹੁੰਦੀ ਆਪਣਾ ਕੀ ਹਾਲ ਹੁੰਦਾ। ਅਸੀਂ ਥੱਕ ਹਾਰ ਕੇ ਆਉਣੀ ਆ, ਸਾਨੂੰ ਚਾਹ ਪਾਣੀ ਪੁੱਛਦੀ ਆਈਆਂ ਨੂੰ, ਜੇ ਕੋਈ ਦੁੱਖ ਦਾ ਸੁੱਖ ਦਾ ਆਪਾਂ ਨੂੰ ਸੰਭਾਲਦੀ ਆ।
ਜਦੋਂ ਬੁੱਕਲ 'ਚ ਲੈਂਦੀ ਆ ਨਾ, ਸਾਰੇ ਦੁੱਖ ਲੁਕ ਜਾਂਦੇ ਨੇ, ਕਿਉਂਕਿ ਉਹ ਭੈਣ ਆ ਨਾ, ਤੇ ਭੈਣ ਨਾ ਮਾਂ ਦਾ ਦੂਜਾ ਰੂਪ ਹੁੰਦੀ ਆ।
ਕੋਈ ਨਹੀਂ,
ਤੇ ਮੈਂ ਭਲਾ ਕੀ ਗਲਤ ਕਿਹਾ ਮੈਂ? ਨਾਲੇ ਮੈਂ ਹੋਰ ਕਿਹਨੂੰ ਕਹੂੰਗਾ?
ਕੋਈ ਨਹੀਂ ਪੁੱਤ, ਤੈਨੂੰ ਫੋਨ ਚਾਹੀਦਾ, ਤੈਨੂੰ ਫੋਨ ਲੈ ਦਾਂਗੇ।
ਕੋਈ ਨਾ ਦੀਦੀ, ਮੈਂ ਨਾ ਜੈਲਦਾਰਾਂ ਨੂੰ ਨਾ ਕਹਿ ਦੂੰਗੀ, ਉਹਨਾਂ ਤੋਂ ਫੋਨ ਲੈ ਦੂੰਗੀ, ਆਪਾਂ ਉਹਨਾਂ ਨੂੰ ਪੈਸੇ ਕਟਾ ਦਿਆ ਕਰਾਂਗੇ। ਕੋਈ ਨਾ ਨਿੱਕੇ, ਤੈਨੂੰ ਅਸੀਂ ਫੋਨ ਲੈ ਕੇ ਦੇ ਦਾਂਗੇ।
ਤੂੰ ਆਪਦੇ ਦਿਲ ਲਾ ਕੇ ਪੜ੍ਹਾਈ ਕਰ ਪੁੱਤ,
ਹਾਂ, ਤੂੰ ਪੜ੍ਹ ਲਿਖ ਜਾਏਗਾ ਨਾ ਤਾਂ ਕਿਤੇ ਲੱਗ ਜਾਏਗਾ, ਨਾਲੇ ਤਾਂ ਆਪਣੀ ਗਰੀਬੀ ਚੱਕੀ ਜਾਊਗੀ, ਨਾਲੇ ਸਾਨੂੰ ਵੀ ਮਾਣ ਹੋਊਗਾ ਵੀ ਸਾਡਾ ਭਰਾ।
ਤੇ ਸਾਡੀ ਜ਼ਿੰਦਗੀ ਸੌਖੀ ਹੋ ਜੂਗੀ ਗਾ।
ਆਹੀ ਤਾਂ ਕਹਿਣਾ ਮੈਂ, ਅਮ, ਜੇ ਤੁਸੀਂ ਮੈਨੂੰ ਫੋਨ ਲੈਤਾ ਨਾ, ਮੈਂ ਵਧੀਆ ਪਾਸ ਹੋ ਜਾਊਂਗਾ ਤੇ ਨੌਕਰੀ ਲਾ ਕੇ ਸ- ਸਾਰਿਆਂ ਨੂੰ ਸੌਖੇ ਕਰ ਦੂੰਗਾ ਮੈਂ।
ਤੇਰੇ ਲਈ ਇਕੱਲਾ ਫੋਨ ਨਹੀਂ, ਤੇਰੇ ਲਈ ਤੂੰ ਸਾਡੀ ਜਾਨ ਮੰਗ, ਸਾਡੀ ਤਿੰਨਾਂ ਭੈਣਾਂ ਦੀ ਤੇਰੇ ਲਈ ਜਾਨ ਹਾਜ਼ਰ ਆ।
ਕੋਈ ਨਾ, ਮੈਂ ਦੋ ਘਰਾਂ ਦੇ ਹੋਰ ਕੰਮ ਕਰ ਲੂੰਗੀ, ਪਰ ਤੈਨੂੰ ਫੋਨ ਲੈ ਕੇ ਦੇ ਦਾਂਗੇ। ਜੇ ਪੜ੍ਹ ਲਿਖ ਜਾਏਗਾ, ਕੱਲ ਨੂੰ ਕਿਸੇ ਕੰਮ ਤੇ ਲੱਗ ਜਾਏਗਾ, ਗਰੀਬੀ ਚੱਕੀ ਜਾਊਗੀ ਸਾਡੀ। ਲੈ ਵੀਰੇ।
ਵੱਡਾ ਅਫਸਰ ਬਣੂਗਾ ਇਹ ਤਾਂ ਪੜ੍ਹ ਲਿਖ ਕੇ।
ਹਾਂ, ਲੈ ਵੀਰੇ।
ਅਹ, ਤੁਸੀਂ ਵੀ ਖਾ ਲਓ ਭੈਣੇ, ਆਜੋ।
ਅਸੀਂ ਖਾ ਲਈ ਸੀ ਰੋਟੀ, ਅਸੀਂ ਤਾਂ ਤੇਰੀ ਵੇਟ ਕਰਦੀਆਂ ਸੀ, ਤੂੰ ਖਾ ਰੋਟੀ।
ਖਾ ਲਈ ਸੀ ਪੁੱਤ,
ਖਾ ਲਈ ਜੀ ਤੁਸੀਂ?
ਤੂੰ ਖਾ ਲੈ ਰੋਟੀ। ਚੱਲ ਮੈਂ ਚਾਹ ਬਣਾ ਕੇ ਲੈ ਕੇ ਆਉਣੀ ਆ। ਚੰਗਾ।
ਨਹੀਂ ਭੈਣੇ, ਚਾਹ ਮੈਂ ਬਣਾ ਕੇ ਲੈ ਕੇ ਆਉਣੀ ਆ। ਤੂੰ ਸਾਰਾ ਦਿਨ ਕੰਮ ਕਰਦੀ ਆ, ਪਸ਼ੂ ਥੋੜਾ ਨਾ, ਤੇਰੇ 'ਚ ਵੀ ਜਾਨ ਹੈ। ਤੂੰ ਇੱਥੇ ਬੈਠ, ਮੈਂ ਚਾਹ ਬਣਾ ਕੇ ਲੈ ਕੇ ਆਉਣੀ ਆ ਤੁਹਾਡੇ ਸਾਰਿਆਂ ਲਈ। ਭੈਣੇ, ਭੈਣੇ,
ਹਾਂ
ਕੀ ਸੋਚੀ ਜਾਂਦੀ ਆ? ਮੈਂ ਤਾਂ ਇਹ ਕਹਿੰਦੀ ਸੀ, ਹੁਣ ਨਿੱਕੇ ਨੇ ਤਾਂ ਜਿੱਦ ਲਾ ਰੱਖੀ ਆ ਵੀ ਫੋਨ ਲੈਣਾ। ਹੁਣ ਮੈਂ ਤਾਂ ਇਹ ਕਹਿੰਦੀ ਸੀ, ਦੇਖੀ ਵੀ ਗਗਨ ਨੇ ਤਾਂ ਪਹਿਲੀ ਇੰਨੇ ਪੈਸੇ ਫੜ ਕੇ ਲਾਤੇ, ਉਦੋਂ ਤੂੰ ਬਿਮਾਰ ਹੋ ਗਈ ਸੀ, ਤੇਰੇ ਤੇ ਲਾਤੇ, ਫਿਰ ਮੈਂ ਢਿੱਲੀ ਹੋ ਗਈ, ਹੁਣ ਉਹ ਫਿਰ ਪੈਸੇ ਫੜੂਗੀ। ਆਪਾਂ ਪੁੱਛ ਨਾ ਲਈਏ ਉਹਨਾਂ ਨੂੰ ਵੀ ਦੇ ਤਾਂ ਦੋ- ਦੇ ਤਾਂ ਦੇਣਗੇ ਤੈਨੂੰ ਪੈਸੇ?
ਹਾਂ, ਮੈਂ ਵੀ ਇਹ ਸੋਚਦੀ ਸੀ ਵੀ ਗਗਨ ਨੂੰ ਕਿਹੜਾ ਇੱਕ ਵਾਰੀ ਪੁੱਛ ਲਈਏ, ਕਿਤੇ ਉਹ ਜਵਾਬ ਨਾ ਦੇ ਦੇਣ।
ਤੂੰ ਗਗਨ ਨਾਲ ਗੱਲ ਕਰ ਲੈ। ਹੋਰ ਜਵਾਕੜੀ ਨੂੰ ਉਹੀ ਗੱਲ ਜਮੀ ਬਨੂਆ ਹੋ ਜਾਊਗਾ, ਉਹੀ ਗੱਲ ਫਿਰ ਸਾਰਾ ਕੰਮ ਕਰਕੇ ਆਇਆ ਕਰੂਗੀ ਉਹਨਾਂ ਦਾ। ਆਪਾਂ ਉਹਨੂੰ ਪੁੱਛਦੇ ਆਂ ਵੀ ਚੱਲ ਤੂੰ ਨਾ ਪੁੱਛੀ ਹਨਾ, ਵੀ ਹੋਰ ਖੱਬਾ ਸੱਜਾ ਕਰ ਲਾਂਗੇ। ਗਗਨ ਨੂੰ ਪੁੱਛਦੇ ਆਂ, ਉਹ ਖੜੀ ਹੈ ਰਸੋਈ 'ਚ।
ਗਗਨ,
ਹਾਂ ਭੈਣੇ।
ਮੈਂ ਤੈਨੂੰ ਐਂ ਪੁੱਛਦੀ ਸੀ, ਦੇਖ ਤੂੰ ਮੈਨੂੰ ਸੱਚੋ ਸੱਚ ਦੱਸ ਵੀ ਤੂੰ ਟਿੰਕੇ ਨੂੰ ਕਿਤੇ ਉਹਦੇ ਮੂੰਹ ਕਰਕੇ ਹਾਂ ਤਾਂ ਨਹੀਂ ਕਰਤੀ?
ਮੇਰੀ ਗੱਲ ਸੁਣ, ਉਹ ਤਾਂ ਐਵੇਂ ਜਿੱਦ ਕਰੀ ਜਾਂਦਾ ਰਹਿੰਦਾ, ਉਹਨੂੰ ਆਪਾਂ ਨਾ ਆਨੇ ਬਹਾਨੇ ਟਾਲ ਵੀ ਦਵਾਂਗੇ।
ਨਾ ਨਾ ਪੁੱਤ, ਉਹਨੂੰ ਐ ਕਿੱਥੇ ਟਾਲ ਦਾਂਗੇ, ਜਵਾਕਾਂ ਵਾਂਗੂ ਜਿੱਦ ਕਰਦਾ ਉਹ। ਤੂੰ ਹੁਣ ਮੈਨੂੰ ਐਂ ਦੱਸ ਵੀ ਜੈਲਦਾਰ ਤੈਨੂੰ ਦੇ ਤਾਂ ਦੇਣਗੇ ਇੰਨੇ ਪੈਸੇ?
ਹਾਂ ਭੈਣੇ, ਦੇ ਦੇਣਗੇ ਪੈਸੇ, ਮੈਂ ਕਰ ਲੂੰਗੀ ਆਪੇ ਆਂਟੀ ਨਾਲ ਗੱਲ।
ਤੇ ਜਿਹੜੇ ਉਹਨਾਂ ਦੇ ਆਪਾਂ ਪਹਿਲਾਂ ਇੰਨੇ ਪੈਸੇ ਦੇਣੇ ਨੇ ਉਹ?
ਭੈਣੇ, ਪਤਾ ਮੈਨੂੰ ਦੇਣੇ ਨੇ। ਅੱਗੇ ਤਾਂ ਮੈਂ ਉਹਨਾਂ ਦੇ ਝਾੜੂ ਪੋਚੇ ਦਾ ਕਰਦੀ ਸੀ, ਚੱਲ ਦੋ ਮਹੀਨੇ ਮੈਂ ਉਹਨਾਂ ਦੇ ਗੋਹੇ ਕੂੜੇ ਦਾ ਵੀ ਨਾਲ ਕਰ ਲੂੰਗੀ। ਕੋਈ ਨਾ ਦੀਪੀ, ਫੇਰ ਵੀ ਆਪਣਾ ਭਰਾ, ਜੇ ਆਪਾਂ ਨਹੀਂ ਉਹਦੇ ਸ਼ੌਂਕ ਪੂਰੇ ਕਰਾਂਗਾ ਤਾਂ ਹੋਰ ਕਰੂਗਾ ਕੌਣ? ਕਮਲੀਏ, ਆਹੀ ਦੋ ਚਾਰ ਸਾਲ ਆ, ਆਪਾਂ ਔਖੇ ਸੌਖੇ ਕੱਢ ਲੈਣਾਂ। ਜੇ ਉਹਦੀ ਪੜ੍ਹਾਈ ਵਧੀਆ ਹੋ ਜੂਗੀ ਤਾਂ ਉਹ ਕਿਤੇ ਲੱਗ ਜੂਗਾ, ਆਪਾਂ ਨੂੰ ਧੱਕੇ ਨਹੀਂ ਖਾਣੇ ਪੈਣਗੇ।
ਹਾਂ,
ਨਾਲੇ ਜਿਵੇਂ ਆਪਾਂ ਧੱਕੇ ਖਾਣਾਂਗਾ, ਕਮ ਸੇ ਕਮ ਆਪਣਾ ਭਰਾ ਤਾਂ ਨਹੀਂ ਖਾਊਗਾ।
ਆਏ ਆ ਨਾ ਦੀਪੀ,
ਭੈਣੇ,
ਦੀਪੀ ਐਂ ਸੋਚ ਪਾਗਲੇ, ਪੜ੍ਹਾਈ ਕਰਦਾ ਉਹ ਫੋਨ ਤੇ, ਮੈਨੂੰ ਪਤਾ ਆ ਨਾਲ ਦਾ ਮੁੰਡਾ ਨਾ ਕੀ ਕਹਿੰਦੇ ਹੁੰਦੇ ਨੇ ਅੱਜ ਕੱਲ੍ਹ ਕਲਾਸਾਂ ਉਹ।
ਹਾਂ, ਆਨਲਾਈਨ ਲੱਗਦੀਆਂ ਨੇ।
ਹਾਂ,
ਤੂੰ ਮੇਰੀ ਗੱਲ ਸੁਣ, ਪਹਿਲਾਂ ਤਾਂ ਤੂੰ ਫੁੱਲਾਂ ਵਰਗੀ ਸੀ, ਤੇਰੀ ਜਵਾਨੀ ਰੁਲ ਗਈ।
ਹੁਣ ਇਹ ਪਰੀਆਂ ਵਰਗੀ ਗੋਹਾ ਕੂੜਾ ਕਰਕੇ।
ਕੋਈ ਨਾ ਦੀਪੀ, ਕਿਹੋ ਜਿਹੀਆਂ ਗੱਲਾਂ ਕਰਦੀ।
ਮੇਰੀ ਗੱਲ ਸੁਣ ਲਓ ਤੁਸੀਂ, ਹੱਟੀ ਕਮਲੀ ਨਹੀਂ ਚੰਗਾ, ਮੈਂ ਮਾਮਾ ਵਾਂਗੂ ਪਾਲਿਆ ਮੈਂ ਤੁਹਾਨੂੰ, ਕੁਛ ਨਹੀਂ ਹੋਣ ਦਿੰਦੀ।
ਦੀਪੀ, ਨਾਲੇ ਨਾ ਜੇ ਇਹ ਵਧੀਆ ਕਿਸੇ ਪਾਸੇ ਲੱਗ ਜੂਗਾ, ਆਪਣੇ ਰਿਸ਼ਤੇ ਵਧੀਆ ਘਰੇ ਹੋ ਜਾਣਗੇ। ਤੂੰ ਰੋ ਨਾ ਪਾਗਲੇ, ਕੁਛ ਨਹੀਂ ਹੁੰਦਾ ਹੈਗਾ ਗਾ। ਕੋਈ ਨਾ, ਕੱਟ ਲਾਂਗੇ ਔਖ ਦੋ ਚਾਰ ਸਾਲ ਹੋਰ ਆ।
ਚੁੱਪ ਕਰ ਜਾ। ਦੇਖ ਮੇਰੀ ਸੁਣ ਗੱਲ, ਤੇਥੋਂ ਕੰਮ ਹੁੰਦਾ ਠੀਕ ਆ, ਜੇ ਨਹੀਂ ਹੁੰਦਾ ਨਾ।
ਮੈਂ ਲਵਾਇਆ ਕਰੂੰਗੀ ਇਹਦੇ ਨਾਲ ਦੋ ਘੰਟੇ।
ਨਹੀਂ ਨਹੀਂ
ਲੈ ਮੈਂ ਘਰੇ ਕੀ ਕਰਦੀ ਆ, ਮੈਂ ਵਗ ਜਾ ਕਰੂੰਗੀ।
ਭੈਣੇ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਆ?
ਤੈਨੂੰ ਅਸੀਂ ਘਰੋਂ ਨਹੀਂ ਜਾਣ ਦਿੰਦੇ।
ਤੂੰ ਸਾਡੀ ਦੇਖ ਕੇਅਰ ਕਰਦੀ ਆ, ਐਨੇ ਬਹੁਤ ਆ। ਤੂੰ ਨਿੱਕੇ ਨੂੰ ਸਾਂਭ ਲੈ, ਕੰਮ ਮੈਂ ਆਪੇ ਕਰ ਲਿਆ ਕਰੂ, ਕਿਧਰੇ ਨਹੀਂ ਮੇਰੀ ਜਾਨ ਨਿਕਲਦੀ ਹੈਗੀ। ਕੋਈ ਨਾ, ਮੈਂ ਸਵੇਰੇ ਹੀ ਉਹਨਾਂ ਨੂੰ ਪੁੱਛ ਕੇ ਨਾ ਪੈਸੇ ਲੈ ਕੇ ਤੇ ਫੋਨ ਲੈ ਆਉਣੀ ਆ ਨਿੱਕੇ ਵਾਸਤੇ। ਤੂੰ ਦੇਖੀ ਖੁਸ਼ ਹੋ ਜਾਊਗਾ ਕੱਲ ਨੂੰ ਜਦੋਂ ਉਹਨੂੰ ਫੋਨ ਮਿਲ ਗਿਆ।
ਪਰ ਮੇਰੀ ਗੱਲ ਸੁਣ, ਤੇਰਾ ਨਾ ਭਾਰ ਚੱਕਣਾ ਬੰਦ ਕਰਿਆ ਸੀ। ਪਿਛਲੀ ਵਾਰ ਪਥਰੀ ਦਾ ਦਰਦ ਉੱਠ ਖੜਾ ਸੀ, ਉਹਦਾ ਵੀ ਆਪਰੇਸ਼ਨ ਨਹੀਂ ਕਰਾ ਸਕੇ। ਤੂੰ ਗੋਹੇ ਦੇ ਬੱਠਲ ਚੱਕੇਂਗੀ ਸਿਰ ਤੇ।
ਕੋਈ ਨਾ, ਮਜਬੂਰੀ ਆ, ਕੀ ਕਰੀਏ ਦੀਪੀ।
ਗਗਨ, ਬੜਾ ਭਾਰੇ ਕੰਮ ਨਾ ਕਰੀ ਚੰਗਾ। ਚੱਲ ਕੀ ਕਰਦੀ ਸੀ ਹੁਣ?
ਠੀਕ ਹੈ ਭੈਣੇ। ਮੈਂ ਤਾਂ ਸਮਾਨ ਚਾ ਪਾਉਂਦੀ ਸੀ ਡੱਬਿਆਂ 'ਚ।
ਚੰਗਾ ਮੇਰੀ ਗੱਲ ਸੁਣ, ਮੈਂ ਤੈਨੂੰ ਐਂ ਕਹਿੰਦੀ ਸੀ, ਇੱਕ ਦਿਨ ਵਿਹਲੀਆਂ ਹੋ ਕੇ ਨਾ ਮੇਰੇ ਨਾਲ ਉੱਤੋਂ ਸਫਾਈ ਕਰਾ ਦਿਓ। ਉਹਨਾਂ ਦਾ ਕੋਈ ਨਹੀਂ ਪਤਾ ਸਰਦਾਰ ਕਦੋਂ ਆ ਜਾਣ। ਕਹਿੰਦੀ ਸੀ ਉਹਨਾਂ ਨੇ ਕੈਨੇਡਾ ਤੋਂ ਆਉਣਾਗਾ ਮੁੜ ਕੇ।
ਹਾਂ ਭੈਣੇ, ਜੋ ਉਹਨਾਂ ਨੇ ਮੁੜ ਕੇ ਘਰ ਦੇਖ ਲਿਆ ਵੀ ਇਹਨਾਂ ਨੇ ਸਫਾਈ ਨਹੀਂ ਕੀਤੀ, ਜੇ ਆਪਾਂ ਨੂੰ ਘਰੋਂ ਕੱਢਤਾ, ਆਪਣੇ ਸਿਰ ਤੇ ਤਾਂ ਛੱਤ ਵੀ ਨਹੀਂ ਹੈਗੀ।
ਨਹੀਂ ਨਹੀਂ, ਆਪਾਂ ਨਾ ਕੱਲ ਨੂੰ ਸ਼ਾਮ ਨੂੰ ਟਾਈਮ ਨਾਲ ਤੂੰ ਆ ਜੀ, ਮੈਂ ਆ ਜਾਊਂਗੀ, ਆ ਕੇ ਸਫਾਈ ਕਰਾ ਦਾਂਗਾ, ਲੇਟ ਪੈ ਜਾਵਾਂਗਾ ਰਾਤ ਨੂੰ।
ਹਾਂ
ਠੀਕ ਹੈ,
ਠੀਕ ਆ
ਚੰਗਾ ਤੂੰ ਕਰ ਲੈ ਪੁੱਤ, ਕਰ ਲੈ।
ਚੱਲ ਚੰਗਾ ਭੈਣੇ।
ਚੰਗਾ।
ਹੈਂ
ਦੀਦੀ, ਅੱਜ ਇੰਨਾ ਕੁ ਵੇਲਾ ਕਰ ਲਿਆ?
ਤੂੰ ਪੁੱਤ ਇੰਨੀ ਛੇਤੀ ਆ ਗਈ ਅੱਜ?
ਮੈਨੂੰ ਨਾ ਜੈਲਦਾਰਾਂ ਦਾ ਮੁੰਡਾ ਛੱਡ ਗਿਆ ਸੀ, ਮੈਂ ਕੰਮ ਸੰਦੇਆ ਨਾ ਮੇਰੇ ਲਈ ਤਾਂ ਕਰਕੇ।
ਆ ਸੂਟ ਕਿਹਦਾ ਪਾਇਆ ਤੂੰ ਗਗਨ?
ਇਹ ਤਾਂ ਉਹਨਾਂ ਦੀ ਬਹੂ ਦਾ ਸੂਟ ਸੀ, ਉਹਨੇ ਮੈਨੂੰ ਨਾ ਪੇਟੀ ਚੋਂ ਕੱਢ ਕੇ ਦਿੱਤਾ ਸੀ, ਉਹਦਾ ਪਹਿਲਾਂ ਦਾ ਸੂਟ ਸੀਗਾ ਇਹ। ਉਹਨੇ ਮੈਨੂੰ ਕਿਹਾ ਤੈਨੂੰ ਹੋਰ ਵੀ ਕੱਪੜੇ ਕੱਢ ਕੇ ਦਊਂਗੀ।
ਤੇਰਾ ਆਪਦਾ ਸੂਟ ਕਿੱਥੇ ਆ?
ਮੇਰਾ ਮੈਂ ਅੱਜ ਸਫਾਈਆਂ ਕਰਾਉਂਦੀ ਸੀਗੀ ਨਾ ਆਂਟੀ ਨਾਲ, ਤਾਂ ਸਾਰੇ ਕੱਪੜੇ ਖਰਾਬ ਹੋ ਗਏ, ਮੈਂ ਧੋ ਕੇ ਉੱਥੇ ਹੀ ਸੁੱਕਣਾ ਪਾਇਆ ਈ, ਤੇ ਬੀਬੀ ਕਹਿੰਦੀ ਤੂੰ ਆਹ ਸੂਟ ਪਾ ਜਾ।
ਵਗ ਗਿਆ?
ਹਾਂ, ਕੀ ਹੋ ਗਿਆ ਦੀਦੀ?
ਕੁਛ ਨਹੀਂ, ਜਾ ਅੰਦਰ ਵਗ ਜਾ।
ਹਾਂ ਦੀਦੀ, ਸੱਚ ਹਾਂ ਦੀਦੀ, ਉਹ ਨਾ ਮੈਂ ਆਪਣੇ ਨਿੱਕੇ ਵਾਸਤੇ ਫੋਨ ਦੀ ਗੱਲ ਕੀਤੀ ਸੀ। ਜੈਲਦਾਰਾਂ ਦਾ ਮੁੰਡਾ ਕਹਿੰਦਾ ਨਾ ਚਾਰ ਵਜੇ ਆ ਜੀ, ਮੈਂ ਦੁਕਾਨ ਤੋਂ ਫੋਨ ਲਿਆ ਕੇ ਫੜਾ ਦੂੰਗਾ ਤੈਨੂੰ। ਮੈਂ ਚਾਰ ਵਜੇ ਫੋਨ ਫੜਨ ਜਾਊਂਗੀ, ਮੈਨੂੰ ਯਾਦ ਕਰਾ ਦੇ। ਐਨੇ ਮੈਂ ਘਰੇ ਕੰਮ ਕਰ ਲੈਣੀ ਆ।
ਮੰਨ ਗਈ ਸੀਗੀ ਉਹ? ਕਿੰਨੇ ਦਾ ਫੋਨ ਸੀ?
ਉਹ ਤਾਂ ਨਹੀਂ ਮੈਨੂੰ ਪਤਾ ਦੀਦੀ, ਪਰ ਉਹਨਾਂ ਨੇ ਐਂ ਕਿਹਾ ਸੀ ਵੀ ਅਸੀਂ ਆਪੇ ਲਿਆ ਦਾਂਗੇ ਜਿੰਨੇ ਦਾ ਮਰਜ਼ੀ ਹੋਵੇ, ਤੂੰ ਸਾਨੂੰ ਹੌਲੀ ਹੌਲੀ ਪੈਸੇ ਕਟਾ ਦੀ।
ਕੀ ਹੋ ਗਿਆ ਦੀਦੀ?
ਤੂੰ ਅੰਦਰ ਜਾ। ਇੰਨਾ ਮਹਿੰਗਾ ਫੋਨ, ਪਹਿਲਾਂ ਤਾਂ ਕਦੇ ਉਹ ਮੰਨੇ ਨਹੀਂ ਹਰੇਕ ਚੀਜ਼ ਨੂੰ, ਅੱਜ ਕਿੱਦਾਂ ਮੰਨ ਗਏ? ਤੇ ਨਾ ਹੀ ਪਹਿਲਾਂ ਉਹਨਾਂ ਨੇ ਕਦੇ ਇਹਨੂੰ ਕੋਈ ਸੂਟ ਦਿੱਤਾ ਏਦਾਂ। ਤਾਂ ਟੈਨਸ਼ਨ ਜੀ ਹੋ ਗਈ ਕਿਤੇ ਗਗਨ ਕੋਈ ਗਲਤੀ ਨਾ ਕਰ ਜੇ, ਨਿਆਣੀ ਮਾਤਾ ਨਾ ਹਜੇ।
ਐ ਕਰਦੀ ਆ, ਅੱਜ ਤਾਂ ਮੋੜੀ ਜੀ ਲੈ ਜਾਂਦੀ ਆ, ਵਧੀਆ ਅੱਗ ਬਲ ਜੂਗੀ।
ਭੈਣੇ।
ਨਿਕਿਆ ਤੂੰ?
ਹਾਂ, ਮੈਂ ਕਹਿੰਦਾ ਸੀ ਸੌ ਕੁ ਰੁਪਈਆ ਦੇ ਦੇ ਮੈਨੂੰ, ਮੈਨੂੰ ਲੋੜ ਆ ਗਈ।
ਅੱਛਾ, ਕੀ ਕਰਨਾ ਸੀਗਾ?
ਅ, ਮੇਰੇ ਨਾ ਕਾਲਜ 'ਚ ਫੰਕਸ਼ਨ ਜਾਗਾ, ਮੈਂ ਉਹਦੇ ਭਰਨੇ ਆ ਪੈਸੇ।
ਅੱਛਾ।
ਹਾਂ।
ਚੱਲ, ਰੋਟੀ ਰੋਟੀ ਖਾ ਲਈ ਸੀਗੀ ਤੂੰ?
ਹਾਂ, ਰੋਟੀ ਮੈਂ ਖਾ ਲਈ ਸੀ।
ਮੇਰੀ ਗੱਲ ਸੁਣ, ਹਲੇ ਇਹ ਵੀ ਮੈਂ ਸੋਚਿਆ ਸੀਗਾ, ਉਹਨਾਂ ਨੇ ਦਿੱਤੇ ਸੀਗੇ, ਕੰਮ ਕਰਕੇ ਆਈ ਸੀ ਨਾ, ਮੈਂ ਕਿਹਾ ਚੱਲ ਜਾਂਦੀ ਦੁੱਧ ਲੈ ਜਾਊਂਗੀ।
ਹਾਂ।
ਪਰ ਤੂੰ ਕੋਈ ਗੱਲ ਨਹੀਂ, ਤੈਨੂੰ ਲੋੜ ਆ ਨਾ ਤੂੰ ਲੈ ਕੇ ਜਾ।
ਠੀਕ ਆ ਭੈਣੇ, ਚੰਗਾ।
ਚੱਲ ਚੰਗਾ, ਟਾਈਮ ਨਾਲ ਆ ਜੀ ਆਥਣੇ, ਚੰਗਾ? ਤੈਨੂੰ ਪਤਾ ਸਾਡੀ ਜਾਨ ਸੁੱਕਦੀ ਹੈ ਤੇਰੇ ਬਿਨਾਂ।
ਹਾਂ, ਆ ਜਾਊਂਗਾ। ਕੋਈ ਨਹੀਂ, ਚੰਗਾ, ਆ ਜਾਊ।
ਚੱਲ ਚੰਗਾ।
ਗਗਨ,
ਹਾਂ ਦੀਦੀ।
ਕਿੱਥੇ ਜਾਨੀ ਆ?
ਦੀ ਤੁਹਾਨੂੰ ਦੱਸਿਆ ਸੀ ਨਾ, ਚਾਰ ਵੱਜ ਗਏ, ਮੈਂ ਫੋਨ ਲੈਣ ਜਾਂਦੀ ਆ, ਚਾਰ ਦਾ ਟਾਈਮ ਦਿੱਤਾ ਸੀ ਉਹਨਾਂ ਨੇ।
ਪੂਰੇ ਚਾਰ ਵਜੇ ਦਾ ਟਾਈਮ ਦਿੱਤਾ ਸੀ।
ਹਾਂ ਦੀਦੀ।
ਤੂੰ ਐਂ ਕਰ, ਤੂੰ ਘਰੇ ਬੈਠ, ਮੈਨੂੰ ਦੁਕਾਨ ਦੱਸ, ਮੈਂ ਲੈ ਆਉਣੀ ਆ ਫੋਨ।
ਕਿਹੋ ਜਿਹੀਆਂ ਗੱਲਾਂ ਕਰਦੇ ਹੋ ਦੀ ਤੁਸੀਂ? ਤੁਸੀਂ ਕਿਉਂ ਜਾਓਗੇ? ਮੈਂ ਜਾਊਂਗੀ ਦੀਦੀ।
ਚਲ ਐਂ ਕਰਦੇ ਆ, ਮੈਂ ਆ ਕੇ ਕੰਮ ਕਰ ਲੂੰ, ਤੇਰੇ ਨਾਲ ਚੱਲਦੀ।
ਲੈ ਦੀਦੀ, ਗਰਮੀ ਇੰਨੀ ਹੈਗੀ, ਤੁਸੀਂ ਕਰੋਗੇ? ਤੁਸੀਂ ਘਰੇ ਆਰਾਮ ਕਰੋ, ਮੈਂ ਲੈ ਕੇ ਆਉਣੀ ਆ, ਠੀਕ ਹੈ?
ਨਹੀਂ, ਮੇਰੀ ਗੱਲ ਸੁਣ, ਮੈਂ ਦੇਖ ਤੈਨੂੰ ਇਕੱਲੀ ਨੂੰ ਨਹੀਂ ਜਾਣ ਦਿੰਦੀ, ਮੈਂ ਤੇਰੇ ਨਾਲ ਜਾਊਂਗੀ। ਕੰਮ ਤੇ ਜਾਵੇਂ ਹੋਰ ਗੱਲ ਹੁੰਦੀ ਆ, ਆ ਹੁਣ ਦੁਕਾਨਾਂ ਦੁਕਾਨਾਂ ਤੇ ਇਕੱਲੀ ਨੇ ਨਹੀਂ ਜਾਣਾ, ਮੈਂ ਚੱਲੂ ਤੇਰੇ ਨਾਲ, ਚੱਲ।
ਦੀਦੀ ਕੀ ਹੋ ਗਿਆ ਤੁਹਾਨੂੰ? ਪਹਿਲਾਂ ਤਾਂ ਤੁਸੀਂ ਕਦੇ ਆਏ ਨਹੀਂ ਕੀਤਾ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਮੈਂ ਛੇਤੀ ਆ ਜਾਊਂਗੀ, ਨਾਲੇ ਮੈਂ ਕੋਈ ਬੱਚੀ ਥੋੜੋ ਨਾ ਵੀ ਮੈਂ ਉੱਥੇ ਗੁੰਮ ਜੂੰਗੀ।
ਕਮਲੀਏ, ਕੀ ਕਿਹਾ ਤੂੰ? ਬੱਚੀ ਨਹੀਂ ਹੈਗੀ, ਕਿੰਨੀ ਕੁ ਵੱਡੀ ਹੋ ਗਈ ਐ ਤੂੰ? ਮੇਰੇ ਵਾਸਤੇ ਤੂੰ ਅੱਜ ਵੀ ਬੱਚੀ ਐ।
ਨਹੀਂ ਦੀਦੀ, ਮੇਰਾ ਉਹ ਮਤਲਬ ਨਹੀਂ ਸੀ, ਪਰ ਦੇਖੋ ਦੀਦੀ, ਗਰਮੀ ਬਹੁਤ ਜ਼ਿਆਦਾ ਆ, ਤੁਸੀਂ ਘਰੇ ਰੁਕੋ, ਕੰਮ ਤੇ ਵੀ ਤਾਂ ਮੈਂ ਜਾਣੀ ਆ, ਮੈਂ ਜਾ ਕੇ ਫੋਨ ਲੈ ਆਉਂਗੀ। ਅਗਲੇ ਨੂੰ ਮੈਂ ਟਾਈਮ ਦਿੱਤਾ, ਤੁਸੀਂ ਆਪ ਹੀ ਤਾਂ ਕਿਹਾ ਸੀ, ਤੁਹਾਨੂੰ ਪੁੱਛ ਕੇ ਹੀ ਮੈਂ ਹਾਂ ਕਹੀ ਆ। ਮੈਂ ਚਲੀ ਜਾਨੀ ਆ, ਮੈਂ ਆ ਜਾਊਂਗੀ ਦੀਦੀ, ਬਸ ਗਈ ਤੇ ਮੈਂ ਆਈ।
ਛੇਤੀ ਆਈ ਚੰਗਾ, ਕਿਸੇ ਕੋਲ ਖੜਨਾ ਨਹੀਂ ਪੁੱਤ।
ਨਹੀਂ ਦੀਦੀ, ਮੈਂ ਕਿਤੇ ਨਹੀਂ ਖੜਦੀ, ਮੈਂ ਛੇਤੀ ਆ ਜਾਊਂਗੀ।
ਜਾ ਵਗ ਜਾ। ਮੈਂ ਅੱਜ ਏਦਾਂ ਕਰ ਰਹੀ ਹਾਂ, ਤੂੰ ਵੀ ਨਹੀਂ ਏਦਾਂ ਕਦੇ ਪਹਿਲਾਂ ਕੀਤਾ। ਮੇਰਾ ਤਾਂ ਜੀ ਜਿਹਾ ਘਬਰਾਈ ਜਾਂਦਾ, ਜਵਾਨ ਹੋਈ ਜਾਂਦੀ ਆ, ਕਿਤੇ ਕੋਈ ਗਲਤੀ ਨਾ ਕਰ ਲੇ। ਮੈਂ ਮਾੜਾ ਜਿਹਾ ਦੇਖ ਕੇ ਤਾਂ ਆਵਾਂ ਕਿਹੜੇ ਪਾਸੇ ਨੂੰ ਜਾਂਦੀ ਹੈ। ਇੰਨੀ ਛੇਤੀ ਭੱਗ ਗਈ? ਹਜੇ ਹੁਣ ਤਾਂ ਬਾਹਰ ਨਿਕਲੀ ਸੀ। ਜਿਹੜੀ ਗੱਲ ਦਾ ਡਰ ਆ ਨਾ ਮੈਨੂੰ, ਕਿਤੇ ਉਹੀ ਨਾ ਹੋ ਜੇ।
ਆ ਸਾਡੇ ਵਾਲਾ ਨਿੱਕਾ ਨਹੀਂ ਲੱਗਦਾ ਮੈਨੂੰ, ਲੱਗਦਾ ਤਾਂ ਉਹੀ ਆ, ਪਰ ਆ ਕੁੜੀ ਇਹ ਤਾਂ ਸਾਡਾ ਨਿੱਕਾ ਲੱਗਦਾ। ਪੁੱਛ ਨਾ ਲਵਾਂ, ਪਰ ਨਾ, ਪਿੰਡ ਵਾਲੇ ਕੀ ਕਹਿਣਗੇ ਵੀ ਇਹਨਾਂ ਦੀ ਕੁੜੀ ਐਂ ਫਿਰਦੀ ਆ। ਮੈਂ ਭੈਣ ਕੋਲੇ ਗੱਲ ਕਰਦੀ ਆ, ਨਾਲੇ ਦੇਖਦੀ ਆ ਵੀ ਉਹ ਘਰੇ ਆ ਕਿ ਕਿੱਥੇ ਆ। ਪਰ ਨਿੱਕਾ ਇਹੋ ਜਿਹਾ ਕੰਮ ਨਹੀਂ ਕਰ ਸਕਦਾ ਐਵੇਂ ਕੁੜੀ ਨਾਲ ਸ਼ਰੇਆਮ ਪਿੰਡ 'ਚ। ਚੱਲ ਮੈਂ ਘਰੇ ਜਾ ਕੇ ਦੇਖਦੀ ਆ, ਵੱਡੀ ਭੈਣ ਨੂੰ ਪੁੱਛਦੀ ਆ।
ਦੇਖ ਹਰਮਨ, ਮੇਰੇ ਕੋਲ ਜਿੰਨੇ ਪੈਸੇ ਸੀ ਮੈਂ ਤੈਨੂੰ ਲਿਆ ਕੇ ਦੇਤੇ। ਯਾਰ ਹੁਣ ਮੈਨੂੰ ਵੀ ਨਾ ਘਰੋਂ ਮੰਗਣੇ ਔਖੇ ਹੋ ਜਾਂਦੇ ਆ, ਤੈਨੂੰ ਪਤਾ ਮੈਂ ਕਿਹੜਾ ਕੋਈ ਕੰਮ ਕਰਦਾ।
ਲੈ, ਜੇ ਤੂੰ ਮੇਰੇ ਨਾਲ ਰਹਿਣਾ ਨਾ, ਪੈਸੇ ਤੈਨੂੰ ਦੇਣੇ ਹੀ ਪੈਣਗੇ। ਨਾਲੇ ਕੁੜੀਆਂ ਦੇ ਵੀ ਸ਼ੌਂਕ ਹੁੰਦੇ ਨੇ, ਉਹ ਵੀ ਮੈਂ ਪੂਰੇ ਕਰਨੇ ਹੀ ਨੇ। ਨਾਲੇ ਤੇਰੀਆਂ ਤਿੰਨ ਭੈਣਾਂ ਨੇ, ਉਹਨਾਂ ਤੋਂ ਵੀ ਮੰਗ ਸਕਦਾ, ਲਿਆ ਕੇ ਦੇ ਮੈਨੂੰ।
ਦੇਖ ਹਰਮਨ ਯਾਰ, ਮੇਰੀਆਂ ਭੈਣਾਂ ਨੇ ਨਾ ਮੈਨੂੰ ਬਹੁਤ ਔਖਾ ਨਾਲ ਪਾਲਿਆ, ਤੇ ਤੈਨੂੰ ਵੀ ਪਤਾ ਵੀ ਮੈਂ ਬਹੁਤ ਗਰੀਬ ਹਾਂ, ਮੈਂ ਤੇਰੇ ਲਈ ਇੰਨੇ ਪੈਸਿਆਂ ਦਾ ਹੱਲ ਕਰ ਨਹੀਂ ਸਕਦਾ। ਮੇਰੀ ਗੱਲ ਸੁਣ, ਮੇਰੇ ਕੋਲ ਜਿੰਨਾ ਕੁ ਹੁੰਦਾ ਮੈਂ ਤੇਰੇ ਲਈ ਕਰਤਾ ਰਿਹਾ ਨਾ।
ਬਸ ਬਸ, ਉਦੋਂ ਤਾਂ ਬੜਾ ਕਹਿੰਦਾ ਸੀ ਕਿ ਮੈਂ ਤੈਨੂੰ ਪਿਆਰ ਕਰਦਾ, ਤੇ ਹੁਣ ਤੂੰ ਮੇਰੇ ਨਖਰੇ ਵੀ ਨਹੀਂ ਚੱਕ ਸਕਦਾ।
ਓਏ, ਉਹ ਗੱਲ ਨਹੀਂ ਹੈਗੀ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਮੈਂ ਕਰਦਾ ਕੁਛ ਹੱਲ। ਤੈਨੂੰ ਪਤਾ ਨਾ, ਮੈਥੋਂ ਜਿੰਨਾ ਹੁੰਦਾ ਮੈਂ ਓਨਾ ਕਰਦਾ ਤੇਰੇ ਲਈ।
ਬਸ ਮੈਨੂੰ ਨਹੀਂ ਪਤਾ, ਨਾਲੇ ਜਿਹੜਾ ਤੈਨੂੰ ਕੰਮ ਕਿਹਾ ਨਾ, ਉਹ ਹੋਣਾ ਚਾਹੀਦਾ, ਠੀਕ ਹੈ?